ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਣੀ ਹੈ। ਹਰ ਵਾਰ ਦੀ ਤਰ੍ਹਾਂ ਵਿਚਾਰਾਂ ਦੀ ਸਾਂਝ ਪਾਉਣ ਦੇ ਲਈ ਮੇਰੇ ਸਹਿਯੋਗੀ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ। ਵਿਵੇਕ ਜੀ, ਆਮ ਆਦਮੀ ਪਾਰਟੀ ਸਰਕਾਰ ਦੇ ਉੱਤੇ ਐਸਾ ਸੰਕਟ ਆਇਆ ਹੋਇਆ ਕਿ ਇੱਕ ਤੇ ਪੰਜਾਬ ਦੇ ਵਿੱਚ ਉਹਨਾਂ ਨੇ ਸਟੇਬਿਲਿਟੀ ਬਣਾ ਕੇ ਰੱਖਣੀ ਹੈ ਤੇ ਦੂਜੇ ਪਾਸੇ ਕੌਮੀ ਕਨਵੀਨਰ ਦੀ ਗ੍ਰਿਫਤਾਰੀ ਹੋ ਜਾਂਦੀ ਹੈ, ਤੇ ਐਸੇ ਦੇ ਵਿੱਚ ਪੰਜਾਬ ਦੇ ਕਈ ਵੱਡੇ ਚਿਹਰੇ ਉਹ ਹੈਗੇ ਨੇ ਜਿਹੜੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਉਸ ਤਰੀਕੇ ਦੇ ਨਾਲ ਨਹੀਂ ਵਿਚਰੇ, ਪਰ ਉਹ ਦਿੱਲੀ ਜਾ ਕੇ ਗ੍ਰਿਫਤਾਰੀਆਂ ਦੇ ਰਹੇ ਨੇ। ਕੀ ਕਹਿਣਾ ਤੁਹਾਡਾ ਪੂਰੇ ਇਸ ਮਾਮਲੇ ਤੇ?
ਜੇਕਰ ਤੁਸੀਂ ਗੱਲ ਕੀਤੀ ਹੈ ਤੇ ਜਿਹੜੇ ਚਿਹਰਿਆਂ ਦੀ ਗੱਲ ਕੀਤੀ ਹੈ, ਸਭ ਪਹਿਲੇ ਦਿਨ ਦੇ ਤੁਹਾਨੂੰ ਚਿਹਰੇ ਯਾਦ ਹੋਣਗੇ ਤਾਂ ਪਹਿਲੇ ਦਿਨ ਡਾਕਟਰ ਬਲਵੀਰ ਸਿੰਘ ਜਿਹੜੇ ਨੇ ਉਹ ਗਏ ਤੇ ਰਾਤ ਨੂੰ ਉਹਨਾਂ ਦੀ ਇੱਕ ਵੀਡੀਓ ਜਿਹੜੀ ਆ ਉਹ ਆਈ ਜਿਸ ਦੇ ਵਿੱਚ ਉਹਨਾਂ ਨੇ ਗ੍ਰਿਫਤਾਰੀ ਦੀ ਗੱਲ ਕਹੀ ਤੇ ਸਵੇਰੇ ਡਾਕਟਰ ਸਾਹਿਬ ਦਿੱਲੀ ਦਿਖੇ।
ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ,
ਇਸ ਤੋਂ ਇਲਾਵਾ ਹੋਰ ਬੜੇ ਲੀਡਰਸ਼ਿਪ ਗਈ ਪੰਜਾਬ ਚੋਂ, ਠੀਕ ਹੈ, ਜਿਨ੍ਹਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ, ਮੁੱਖ ਮੰਤਰੀ ਸਾਹਿਬ ਵੀ ਗਏ।
ਜੀ ਜੀ, ਬਿਲਕੁਲ,
ਇੱਕ ਲੀਡਰ ਅਜਿਹਾ ਸੀਗਾ ਜਿਹਨੇ ਰਾਤ ਨੂੰ ਹੀ ਫੋਟੋ ਪਾਤੀ ਸੀ, ਉਹਦਾ ਰਾਤ ਤੋਂ ਹੀ ਵਿਰੋਧ ਸ਼ੁਰੂ ਹੋ ਗਿਆ ਸੀ।
ਹਾਂ ਵੀ ਮੈਂ ਚਲੇ। ਅੱਛਾ ਜੀ, ਹੂੰ ਹੂੰ ਹੂੰ
ਸਰਕਾਰੀ ਅਮਲਾ, ਸਰਕਾਰੀ ਅਸਲਾ, ਸਰਕਾਰੀ ਪੁਲਿਸ ਜਾ ਰਹੀ ਆ ਸਾਹਮਣੇ, ਮੂਹਰੇ ਜਿਪਸੀ ਲੱਗੀ ਆ, ਪਾਇਲਟ, ਉਹ ਆਪਣਾ ਪੁਲਿਸ ਵਾਲੀਆਂ ਲਾਈਟਾਂ ਜਗ ਰਹੀਆਂ ਲਾਲ, ਚਿੱਟੀਆਂ, ਪੀਲੀਆਂ ਜਿਹੀਆਂ, ਹਾਂ ਨੀਲੀਆਂ ਜਿਹੀਆਂ, ਨੀਲੀ ਲਾਲ ਹੈ ਨਾ, ਤੇ ਪਿੱਛੇ ਕਮਾਂਡੋ ਖੜੇ ਆ।
ਹੂੰ ਹਾਂਜੀ, ਨੀਲੀ ਤੇ ਲਾਲ, ਹਾਂ, ਹੂੰ
ਤੇ ਉਸ ਤੋਂ ਬਾਅਦ ਉਹ ਮੰਤਰੀ ਸਾਹਿਬ ਦੀ ਆਪਦੀ ਗੱਡੀ ਦੇ ਵਿੱਚ ਵੀ ਮੂਹਰੇ ਲੱਗੀ ਆ ਲਾਲ ਨੀਲੀ ਬੱਤੀ, ਤੇ ਮੰਤਰੀ ਸਾਹਿਬ ਪਿੱਛੇ ਬੈਠੇ ਆ, ਜਾ ਰਹਾ ਮੈਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਹੱਕ ਦੇ ਵਿੱਚ, ਹੈ ਨਾ।
ਬੱਤੀ ਲੱਗੀ, ਹਾਂ,
ਉਹ ਟਵੀਟ ਦੇ ਨੀਚੇ ਤੁਸੀਂ ਜੇਕਰ ਕਮੈਂਟ ਖੋਲੋਗੇ, ਚਾਹੇ ਟਵੀਟ ਚਾਹੇ ਫੇਸਬੁੱਕ, ਜਨਤਾ ਦੇ ਕਮੈਂਟ ਪੜ੍ਹ ਲਿਓ।
ਹਾਂਜੀ, ਹੂੰ
ਉਹ ਤੁਸੀਂ ਪੰਜਾਬ ਦੇ ਵੋਟ ਜਿੱਤੇ ਹੋ, ਉਹ ਤੁਸੀਂ ਪੰਜਾਬ ਦੇ ਮੰਤਰੀ ਹੋ, ਪੰਜਾਬ ਸਾਂਭ ਲਓ।
ਹੂੰ ਹਾਂ ਬਿਲਕੁਲ,
ਉਸ ਤੋਂ ਬਾਅਦ ਇੱਕ ਨੇ ਤਾਂ ਸਿਰੇ ਕਰਤਾ, ਉਹ ਕਹਿੰਦਾ ਜੀ ਦੇਖੋ ਤੁਹਾਡਾ ਬੰਦਾ ਚੱਕਿਆ ਗਿਆ, ਤੁਹਾਡੀ ਪਾਰਟੀ ਦਾ ਕਨਵੀਨਰ ਚੱਕਿਆ ਗਿਆ, it's your personal matter,
ਹਾਂਜੀ, ਕੀ ਕਹਿੰਦਾ? ਹੂੰ ਹੂੰ ਹਾਂ, ਬਿਲਕੁਲ, ਹਾਂ, ਤੁਸੀਂ ਰੇਲ ਚੜ੍ਹ ਕੇ ਜਾਓ,
Punjab ਦਾ ਅਮਲਾ ਅਸਲਾ ਨਾ ਯੂਜ਼ ਕਰੋ, ਰੇਲ ਚੜ੍ਹ ਕੇ ਜਾਓ ਜਿੱਦਾਂ ਤੁਹਾਡਾ ਕਨਵੀਨਰ ਪੰਜਾਬ ਚ ਆਉਂਦਾ ਹੁੰਦਾ ਸੀ ਪਹਿਲਾਂ ਪਹਿਲਾਂ ਵੋਟਾਂ ਲੈਣ ਲਈ।
ਹਾਂ, ਠੀਕ ਹੈ ਗੱਲ।
ਸੋ ਇਸ ਤਰੀਕੇ ਦੇ ਓਪੀਨੀਅਨ ਲੋਕਾਂ ਦੇ ਨੇ।
ਹੂੰ
ਤੇ ਅੱਜ ਦੀ ਜੋ ਤਸਵੀਰ ਸਾਹਮਣੇ ਆਈ ਹੈ, ਸੋ ਹਰਜੋਤ ਬੈਂਸ ਹੋਰੀ ਉਹ ਸਮਝ ਹੀ ਗਏ ਸੀਗੇ, ਸਾਰੇ ਸਮਝ ਗਏ ਸੀਗੇ।
ਮੰਤਰੀ ਕਿਹੜਾ ਪਹਿਲਾਂ ਇਹ ਨਾਂ ਦੱਸ। ਅੱਛਾ ਜੀ, ਸਿੱਖ ਮੰਤਰੀ, ਹਾਂ, ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਉਸ ਦਿਨ ਵੀ ਤੁਸੀਂ ਦੇਖੋਗੇ ਤਾਂ ਜਾ ਕੇ ਬੈਠੇ ਨਾਲ ਦੀ ਨਾਲ ਹੀ ਚੱਕ ਲਏ ਪੁਲਿਸ ਨੇ।
ਹੂੰ ਬਿਲਕੁਲ ਜੀ, ਗ੍ਰਿਫਤਾਰੀ ਜੀ।
ਅੱਜ ਵੀ ਸੇਮ ਸਿਚੁਏਸ਼ਨ ਬਣੀ, ਅੱਜ ਵੀ ਵੀਡੀਓਜ਼ ਦੇਖੀਆਂ ਹੋਣੀਆਂ ਤੁਸੀਂ ਕਿ ਅੱਜ ਵੀ ਧੱਕਾ ਮੁੱਕੀ ਹੋਈ ਮੰਤਰੀ ਸਾਹਿਬ ਦੇ ਨਾਲ, ਮੰਤਰੀ ਸਾਹਿਬ ਨੂੰ ਲੈ ਗਏ ਚੱਕ ਕੇ।
ਹੂੰ ਜੀ,
ਤੇ ਇਹ ਕੋਈ ਨਵੀਂ ਚੀਜ਼ ਥੋੜ੍ਹੀ ਨਾ, ਤੇ ਅੱਜ ਮੰਤਰੀ ਸਾਹਿਬ ਕਹਿ ਰਹੇ ਮੇਰੀ ਪਿੱਠ ਤੇ ਵੀ ਲੱਗੀ ਹੈ, ਮੇਰੇ ਸਿਰ ਤੇ ਵੀ ਲੱਗੀ ਹੈ।
ਹੂੰ ਬਿਲਕੁਲ,
ਸੋ ਜਦੋਂ ਪੰਜਾਬ 'ਚ ਧਰਨੇ ਹੁੰਦੇ ਆ, ਚਾਹੇ ਅਧਿਆਪਕਾਂ ਦੇ ਹੋਣ, ਕਿਸੇ ਦੇ ਵੀ ਹੋਣ, ਅਧਿਆਪਕਾਂ ਦਾ ਜ਼ਿਕਰ ਮੈਂ ਤਾਂ ਕਰ ਰਿਹਾ ਜ਼ਿਆਦਾ ਕਿਉਂਕਿ ਸਿੱਖਿਆ ਡਿਪਾਰਟਮੈਂਟ ਇਹਨਾਂ ਦਾ ਹੀ ਹੈ, ਤੇ ਉਦੋਂ ਵੀ ਅਧਿਆਪਕਾਂ ਦੇ ਵੀ ਤਾਂ ਇੱਦਾਂ ਹੀ ਵੱਜਦੀਆਂ ਨੇ।
ਹੂੰ ਬਿਲਕੁਲ ਹੈਗਾ। ਸੰਗਰੂਰ ਉਦੋਂ ਮਹਿਲਾਵਾਂ ਕੁੱਟੀਆਂ, ਬਿਲਕੁਲ,
ਸੰਗਰੂਰ ਇੱਕ ਮਹਿਲਾਵਾਂ ਕੁੱਟੀਆਂ ਸੀਗੀਆਂ। ਸੋ ਇਹ ਤਾਂ ਕਰਕੇ ਇਹਨਾਂ ਦਾ ਵਿਰੋਧ ਜ਼ਿਆਦਾ ਹੁੰਦਾ ਹੈ, ਤਾਂ ਕਰਕੇ ਇਹਨਾਂ ਤੋਂ ਸਵਾਲ ਪੁੱਛਣੇ ਵੀ ਬਣਦੇ ਨੇ, ਕਿਉਂਕਿ ਇਹ ਕਹਿ ਕੇ ਆਏ ਸੀਗੇ ਕਿ ਜਦੋਂ ਸਾਡੀ ਸਰਕਾਰ ਬਣ ਗਈ ਟੈਂਕੀਆਂ ਤੇ ਨਹੀਂ ਬੰਦੇ ਦਿਖਣਗੇ, ਲਾਠੀ ਚਾਰਜ ਨਹੀਂ ਹੋਏਗਾ, ਮਹਿਲਾਵਾਂ ਨਾਲ ਦੁਰਵਿਵਹਾਰ ਨਹੀਂ ਹੋਏਗਾ।
ਹੂੰ ਜੀ, ਹੂੰ
ਸੋ ਅੱਜ ਉਹ ਸਾਰਾ ਕੰਮ ਹੋ ਰਿਹਾ ਜੋ ਪਹਿਲਾਂ ਹੋ ਰਿਹਾ ਸੀਗਾ।
ਜੀ,
ਤੇ ਦੂਸਰੀ ਗੱਲ, ਜੋ ਲੋਕ ਕਹਿ ਰਹੇ ਨੇ ਕਿ ਪੰਜਾਬ ਦੇ ਚੁਣੇ ਨੇ ਤੁਸੀਂ, ਸਿੱਖਿਆ ਮੰਤਰੀ ਪੰਜਾਬ ਦੇ ਹੋ, ਤੇ ਉੱਥੇ ਜਾ ਕੀ ਕਰਨ ਰਹੇ ਹੋ?
ਹੂੰ ਬਿਲਕੁਲ, ਹੂੰ
ਜਾਓ, ਜ਼ਰੂਰ ਜਾਓ ਜੀ, ਸੱਦ ਕੇ ਜਾਓ, ਪਰ ਉੱਥੇ ਆਪਣਾ ਲਿਸਟਾਂ 'ਚ ਨਾਮ ਨਾ ਲਿਖਾਉਣ ਜਾਓ ਕਿ ਜਦੋਂ ਅਰਵਿੰਦ ਕੇਜਰੀਵਾਲ ਦੇ ਲਈ ਡੰਡੇ ਖਾਣੇ ਪਏ ਤਾਂ ਸਭ ਤੋਂ ਮੂਹਰੇ ਕੌਣ ਸੀ?
ਹਾਂ ਹੂੰ ਹਰਜੋਤ ਬੈਂਸ।
ਹਰਜੋਤ ਬੈਂਸ।
ਠੀਕ ਹੈ ਜੀ।
ਚਲੋ ਇਹਨਾਂ ਨੂੰ ਲਾਓ ਫਿਰ ਇੱਧਰ ਸੈਂਟਰ 'ਚ ਅਹੁਦਾ ਦੇਵਾਂਗੇ।
ਹਾਂ, ਅੱਛਾ ਜੀ, ਇਹ ਤਾਂ ਕਰਕੇ ਲੋਕਾਂ ਨੂੰ ਸ਼ੱਕ ਹੈ।
ਇਹ ਤਾਂ ਕਰਕੇ ਲੋਕਾਂ ਨੂੰ ਸ਼ੱਕ ਹੈ, ਕਿਉਂਕਿ ਉਹ ਜਿਹੜੀਆਂ ਗੁੱਡ ਬੁੱਕਸ 'ਚ ਆਉਣ ਦੇ ਲਈ ਜਾਂ ਫਿਰ ਉਹ ਜਾਣ ਦੇ ਲਈ, ਹੁਣ ਮੰਤਰੀ ਸਾਹਿਬ ਇਹ ਵੀ ਕਹਿ ਸਕਦੇ ਆ ਕਿ ਸਾਡੇ ਕੀ ਕਹਿੰਦੇ ਹੁੰਦੇ ਨੇ, ਮੈਂ ਇਹਨਾਂ ਦਾ ਨਾਮ ਭੁੱਲ ਗਿਆ, ਮੇਰੇ ਮਹਿਬੂਬ ਨੇਤਾ,
ਵੀ ਇਹ ਹੋ ਸਕਦਾ। ਹੂੰ ਹਾਂ ਹਾਂ, ਮਹਿਬੂਬ ਨੇਤਾ ਜੀ, ਠੀਕ ਹੈ।
ਮੇਰੇ ਮਹਿਬੂਬ ਨੇਤਾ ਸ਼੍ਰੀ ਅਰਵਿੰਦ ਕੇਜਰੀਵਾਲ, ਹਨਾ।
ਹਾਂ ਹਾਂ, ਠੀਕ ਹੈ ਜੀ।
ਸੋ ਠੀਕ ਹੈ, ਮਹਿਬੂਬ ਨੇਤਾ ਨੇ, ਅਦਾਲਤਾਂ ਨੇ ਤੁਹਾਡਾ ਬਹੁਤ ਸਾਥ ਦਿੱਤਾ, ਹਰ ਇੱਕ ਮੈਟਰ ਤੁਸੀਂ ਸੁਪਰੀਮ ਕੋਰਟ ਲੈ ਕੇ ਜਾਂਦੇ ਹੋ।
ਹੂੰ
ਸੋ ਮਹਿਬੂਬ ਨੇਤਾ ਜੇਕਰ ਸੱਚੇ ਨੇ, ਨਹੀਂ ਘਟਾਲਾ ਕੀਤਾ ਤਾਂ ਅਦਾਲਤ ਛੱਡ ਦੇਗੀ, ਪਰ ਪੰਜਾਬ ਨੂੰ ਇਸ ਵੇਲੇ ਤੁਹਾਡੀ ਲੋੜ ਹੈ।
ਹੂੰ ਹੂੰ ਬਿਲਕੁਲ। ਹੂੰ
ਜਿਹੜੇ ਤੁਸੀਂ ਲੋਕਾਂ ਦਾ ਇੱਕ ਮੇਨ ਰੋਸਾ ਖਾਸ ਕਰਕੇ ਹਰਜੋਤ ਬੈਂਸ ਹੋਰਾਂ ਦੇ ਨਾਲ ਇਸ ਕਰਕੇ ਵੀ ਹੈ ਕਿਉਂਕਿ ਜੋ ਇਸ ਵੇਲੇ ਅਨੰਦਪੁਰ ਸਾਹਿਬ ਦੀ ਸਿਚੁਏਸ਼ਨ ਬਣੀ ਹੋਈ ਹੈ, ਚਾਹੇ ਅਨੰਦਪੁਰ ਸਾਹਿਬ ਹੋਵੇ ਚਾਹੇ ਸੰਗਰੂਰ ਦੀਆਂ ਟੈਂਕੀਆਂ ਹੋਣ, ਜਿਹੜੀਆਂ ਟੈਂਕੀਆਂ ਨੂੰ ਇਹਨਾਂ ਨੇ ਭੰਡਿਆ, ਜਿਹੜੀਆਂ ਟੈਂਕੀਆਂ ਤੇ ਚੜ੍ਹ ਕੇ ਇਹਨਾਂ ਨੇ ਭੈਣਾਂ ਬਣਾਈਆਂ, ਉਹੀ ਟੈਂਕੀਆਂ ਦੇ ਉੱਤੇ ਅੱਜ ਫੇਰ ਉਹੀ ਭੈਣਾਂ ਚੜ੍ਹੀਆਂ ਨੇ ਤੇ ਉਹੀ ਲੋਕ ਨੇ।
ਜੀ। ਹੂੰ ਜੀ, ਬਿਲਕੁਲ। ਹਾਂ ਹੂੰ ਹੂੰ
ਤੁਸੀਂ ਇੱਕ ਇੰਟਰਵਿਊ ਦੇਖੀ ਹੋਏਗੀ ਤੇ ਸਾਡੇ ਪੱਤਰਕਾਰ ਭਾਈ ਨੇ ਕੀਤੀ ਹੈ ਸੰਗਰੂਰ ਦੇ ਵਿੱਚ ਹੀ, ਤਾਂ ਉਹ ਕੁੜੀਆਂ ਨੇ ਦੋ ਰੋ ਰੋ ਕੇ ਗੱਲ ਕਰਦੀਆਂ ਨੇ, ਕਹਿੰਦੀਆਂ ਸਾਡੇ ਇੱਕ ਫਾਦਰ ਸਿਕਿਉਰਿਟੀ ਦਾ ਕੰਮ ਕਰਦੇ ਸੀ, ਕਹਿੰਦੇ ਰਾਤ ਨੂੰ 10 ਵਜੇ ਆਉਂਦੇ ਹੁੰਦੇ ਸੀਗੇ ਤੇ 10 ਵਜੇ ਆਉਂਦੇ ਹੁੰਦੇ ਸੀ ਤਾਂ ਮੈਂ ਪੜ੍ਹਦੀ ਹੁੰਦੀ ਸੀਗੀ, ਤਾਂ ਕਹਿੰਦੇ ਡੈਡੀ ਸਾਡੇ ਬਹੁਤ ਖੁਸ਼ ਹੁੰਦੇ ਸੀ ਕਿ ਮੇਰੀ ਕੁੜੀ ਕੁਛ ਬਣੇਗੀ।
ਹੂੰ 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 ਹਾਂ ਬਿਲਕੁਲ।
ਕਹਿੰਦੀ ਮੈਂ ਬਣ ਗਈ, ਨਿਯੁਕਤੀ ਪੱਤਰ ਮਿਲ ਗਿਆ, ਪਰ ਮੈਂ ਇੱਥੇ ਹੀ ਫਿਰਦੀ ਹਾਂ।
ਹੂੰ ਅੱਛਾ ਜੀ।
ਕਹਿੰਦੀ ਫਿਰ ਮੈਂ ਸੋਚਦੀ ਹਾਂ ਕਿ ਮੈਂ 10-10 ਵਜੇ ਤੱਕ ਮਿਹਨਤ ਕਿਉਂ ਕੀਤੀ, ਮੇਰੇ ਫਾਦਰ ਮੈਨੂੰ ਅੱਜ ਦੇਖ ਕੇ ਦੁਖੀ ਹੁੰਦੇ ਨੇ।
ਹੂੰ
ਕਹਿੰਦੇ 10-10 ਵਜੇ ਤੱਕ ਮਿਹਨਤ ਕੀਤੀ, ਕੁਛ ਫਾਇਦਾ ਨਹੀਂ ਮਿਲਿਆ, ਉਲਟ ਮੇਰੀ ਨਾ 6 ਸਾਲ ਹੋ ਗਏ ਕਹਿੰਦੀ ਮੈਨੂੰ ਇੱਦਾਂ ਧੱਕੇ ਖਾਂਦੀ ਨੂੰ।
ਹੂੰ ਬਿਲਕੁਲ।
ਕਹਿੰਦੀ ਕਾਸ਼ ਮੈਂ ਪੜ੍ਹੀ ਨਾ ਹੁੰਦੀ, ਮੈਂ ਅਨਪੜ੍ਹ ਹੁੰਦੀ, ਅੱਜ ਮੈਂ ਸ਼ਾਇਦ ਕੁਛ ਨਾ ਕੁਛ ਕਰ ਰਹੀ ਹੁੰਦੀ ਤੇ ਮੈਨੂੰ ਦੁੱਖ ਨਾ ਹੁੰਦਾ।
ਅੱਛਾ ਜੀ। ਦੇਖ ਫੇਰ
ਸਭ ਤੋਂ ਬੜੀ ਗੱਲ, ਰੋ ਰੋ ਕੇ।
ਹੂੰ ਬਿਲਕੁਲ, ਸਭ ਤੋਂ ਵੱਡੀ ਗੱਲ ਡੈਫੀਨਿਟ।
ਤੇ ਉਹਦੇ ਪਿੱਛੇ ਹੀ ਇੱਕ ਹੋਰ ਭੈਣ ਖੜੀ ਸੀ, ਉਹ ਕਹਿੰਦੀ ਕਿ ਮੇਰੇ ਪਾਪਾ ਮੋਚੀ ਦਾ ਕੰਮ ਕਰਦੇ ਸੀਗੇ, ਬੜੇ ਸੁਪਨਿਆਂ ਨਾਲ ਪਾਲਿਆ।
ਹਾਂਜੀ। ਹੂੰ
ਇੱਕ ਮੋਚੀ ਦੀ ਤੁਸੀਂ ਉਹਦੀ ਡੇਲੀ ਇਨਕਮ ਲਾ ਕੇ ਦੇਖ ਲਓ,
ਡੈਫੀਨੇਟਲੀ। ਨਾਲੇ ਬੱਚੇ ਦੇ ਉੱਤੇ ਉਹ ਕਿੰਨਾ ਉਹਦਾ ਉਹ ਹੁੰਦਾ ਹੋਏਗਾ ਕਿ ਉਹਨੇ ਬੱਚੇ, ਹਾਂ ਡੈਫੀਨੇਟਲੀ, ਹਾਂ
ਹੁੰਦਾ ਹੋਏਗਾ ਹਰ ਬੱਚੇ ਦਾ ਸੁਪਨਾ ਹੁੰਦਾ ਨਾ, ਮੇਰਾ ਬਾਪ ਕੋਈ ਵੀ ਕੰਮ ਕਰਦਾ, ਘਰ ਤੇ ਕੋਈ ਵੀ ਹਾਲਾਤ ਨੇ, ਮੈਂ ਵੱਡਾ ਹੋ ਕੇ ਬਦਲੂੰਗਾ, ਮੈਂ ਕਮਾ ਕੇ ਬਦਲੂੰਗਾ।
ਬਿਲਕੁਲ। ਹੂੰ
ਸੋ ਉਹਨਾਂ ਬੱਚਿਆਂ ਦੇ ਉੱਤੇ ਕੀ ਬੀਤ ਰਹੀ ਹੋਏਗੀ, ਉਹਨਾਂ ਟੀਚਰਾਂ ਦੇ ਉੱਤੇ ਕੀ ਬੀਤ ਰਹੀ ਹੋਏਗੀ ਜਿਨ੍ਹਾਂ ਨੇ ਲੋਕਾਂ ਦਾ ਫਿਊਚਰ ਬਣਾਉਣਾ।
ਬਿਲਕੁਲ। ਹੂੰ
ਇੱਕ ਪਾਸੇ ਤਾਂ ਸਕੂਲ ਆਫ ਐਮੀਨੈਂਸ ਖੋਲ੍ਹ ਰਹੇ ਹੋ, ਦੂਸਰੇ ਪਾਸੇ ਜਿਹੜੇ ਸਕੂਲ ਆਫ ਐਮੀਨੈਂਸ 'ਚ ਪੜ੍ਹਾਉਣ ਵਾਲੇ ਨੇ ਉਹ ਤਾਂ ਧਰਨੇ 'ਤੇ ਬੈਠੇ ਹੋਏ ਨੇ, ਤੇ ਸਕੂਲ ਕਿਹਦੇ ਲਈ ਖੋਲ੍ਹ ਰਹੇ ਹੋ?
ਹੂੰ ਬਿਲਕੁਲ ਬਿਲਕੁਲ, ਨਾਲੇ ਪਿੰਡ ਦੇ ਵਿੱਚ ਬੈਠੇ, ਗੰਭੀਰਪੁਰ ਦੇ ਵਿੱਚ ਉਹ ਪ੍ਰੋਫੈਸਰ ਵੀ ਬੈਠੇ ਜਿਹੜੇ।
ਪਿੰਡਾਂ 'ਚ ਬੈਠੇ ਨੇ, ਤੁਹਾਡੇ ਘਰਾਂ ਦੇ ਸਾਹਮਣੇ ਬੈਠੇ ਨੇ।
ਹੂੰ
ਸੋ ਮੰਤਰੀ ਸਾਹਿਬ ਇੱਕ ਵਾਰੀ ਉੱਧਰ ਵੀ ਨਿਗਾਹ ਮਾਰ ਲੈਂਦੇ, ਆਪ ਸੁਪਰੀਮੋ ਨੂੰ ਬਚਾਉਣ ਲਈ ਉੱਥੇ ਤੱਕ ਪਹੁੰਚ ਗਏ ਹੋ।
ਬਿਲਕੁਲ।
ਆਪ ਸੁਪਰੀਮੋ ਤਾਂ ਹਜੇ 28 ਤਰੀਕ ਤੱਕ ਅੰਦਰ ਹੀ ਨੇ,
ਹੂੰ ਬਿਲਕੁਲ, ਉਹ ਤੇ ਹਲੇ ਹੈਗੇ ਉੱਥੇ। ਹਾਂ ਹਾਂ
ਉੱਥੇ ਹੀ ਨੇ ਨਾ, ਤੇ ਚੱਲੇ ਤਾਂ ਨਹੀਂ ਕਿਤੇ।
ਤੇ ਉਸ ਤੋਂ ਬਾਅਦ ਪੰਜਾਬ ਦੀ ਅੱਜ ਲੀਡਰਸ਼ਿਪ ਦੇ ਵਿੱਚੋਂ ਫਿਰ ਉਹੀ ਬੰਦਾ ਪਹੁੰਚਿਆ ਜਿਹੜਾ ਪਹਿਲਾਂ ਪਹੁੰਚਿਆ ਸੀ।
ਹਾਂ, ਮੈਂ ਵੀ ਇਹੀ ਹਾਂ, ਉਸ ਦਿਨ ਇਹ ਚਰਚਾ ਇਹੀ ਕਿਵੇਂ ਲਾਈਮਲਾਈਟ ਦੇ ਵਿੱਚ ਰਹਿ ਰਹੇ ਨੇ, ਕੀ ਹੋਰ ਬਾਕੀ ਲੀਡਰਸ਼ਿਪ ਨਹੀਂ ਜਾ ਰਹੀ?
ਅੱਜ ਵੀ ਦੁਰਵਿਵਹਾਰ ਉਹਦੇ ਨਾਲ ਹੀ ਹੋਇਆ ਜਿਹਦਾ ਉਸ ਦਿਨ ਹੋਇਆ ਸੀ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਗੁੱਡ ਬੁੱਕਸ ਦਾ ਹੀ ਰੌਲਾ ਹੈ ਨਾ ਸਾਰਾ।
ਅੱਛਾ, ਉਹੀ ਰੀਜ਼ਨ ਹੈ। ਓਕੇ।
ਸੋ ਚਲੋ ਇਹ ਫਿਰ ਮੇਰੀ ਅੱਜ ਇਹਨਾਂ ਦੇ ਇੱਕ ਆਗੂ ਦੇ ਨਾਲ ਗੱਲ ਵੀ ਹੋਈ ਤੇ ਮੈਂ ਇਹੀ ਸਵਾਲ ਪੁੱਛ ਲਿਆ, ਮੈਂ ਜੀ ਤੁਸੀਂ ਨਹੀਂ ਗਏ?
ਹੂੰ। ਹਾਂਜੀ।
ਕਹਿੰਦੇ ਨਹੀਂ। ਮੈਂ ਕਿਹਾ ਕਿਉਂ?
ਹੂੰ।
ਕਹਿੰਦੇ ਥੋੜ੍ਹਾ ਜਿਹਾ ਅਸੀਂ ਇੱਧਰ ਬਿਜ਼ੀ ਸੀਗੇ, ਹੁਣ ਚੋਣ ਪ੍ਰਚਾਰ ਵੀ ਸ਼ੁਰੂ ਨੇ, ਸੋ ਹੁਣ ਸਾਨੂੰ ਸਮਝ ਨਹੀਂ ਆ ਰਿਹਾ ਅਸੀਂ ਕਿਹੜੇ ਪਾਸੇ ਜਾਈਏ, ਉੱਧਰਲੇ ਪਾਸੇ ਜਾਈਏ ਕਿ ਚੋਣ ਪ੍ਰਚਾਰ ਕਰੀਏ।
ਹੂੰ। ਓਕੇ।
ਕਿ ਚਲੋ ਕਹਿ ਵੀ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਉਹਨਾਂ ਨੂੰ ਗ੍ਰਿਫਤਾਰ ਵੀ ਇਸ ਲਈ ਕੀਤਾ ਕਿ ਚੋਣ ਪ੍ਰਚਾਰ ਨਾ ਕਰ ਸਕਣ।
ਹੂੰ।
ਸਿਚੁਏਸ਼ਨ ਸਮਝ ਆਉਂਦੀ ਹੈ।
ਬਿਲਕੁਲ।
ਮੈਂ ਕਿਹਾ ਮੰਤਰੀ ਸਾਹਿਬ ਉੱਥੇ ਪਹੁੰਚ ਗਏ।
ਹੂੰ।
ਅੱਛਾ, ਮੈਂ ਕਿਹਾ ਇੱਦਾਂ ਇੱਦਾਂ ਹੋ ਗਈ ਮੰਤਰੀ ਸਾਹਿਬ ਨਾਲ।
ਹਾਂਜੀ।
ਅੱਛਾ, ਮੈਂ ਕਿਹਾ ਫਿਰ ਹੁਣ ਕਹਿੰਦੇ ਵਿਰੋਧੀ ਸਾਡਾ ਮਜ਼ਾਕ ਉਡਾਉਂਦੇ ਨੇ। ਮੈਂ ਕਿਹਾ ਵਿਰੋਧੀ ਮਜ਼ਾਕ ਉਡਾਉਂਦੇ ਨੇ ਕਿ ਤੁਸੀਂ ਉਡਵਾਉਂਦੇ ਹੋ?
ਹਾਂ। ਅੱਛਾ ਜੀ, ਹਾਂ, ਬਿਲਕੁਲ।
ਫਿਰ ਹੁਣ ਵਿਰੋਧੀ ਤਾਂ ਪੁੱਛਣਗੇ ਕਿ ਭਾਈ ਪੰਜਾਬ ਦੇ ਵਿੱਚ ਤੁਹਾਡੇ ਘਰਾਂ ਦੇ ਸਾਹਮਣੇ ਦੀ ਇਹ ਸਿਚੁਏਸ਼ਨ ਹੈ, ਤੁਸੀਂ ਉਹ ਸਿਚੁਏਸ਼ਨ ਛੱਡ ਕੇ, ਉਹ ਧਰਨੇ ਛੱਡ ਕੇ ਤੁਸੀਂ ਨਵਾਂ ਧਰਨਾ ਲਾਉਣ ਜਾ ਰਹੇ ਹੋ, ਕਿਹਦੇ ਲਈ ਲਾਉਣ ਜਾ ਰਹੇ ਹੋ?
ਫਿਰ ਹੂੰ।
ਤੁਹਾਡੇ ਆਕਾ ਨੇ, ਤੁਹਾਡੇ ਸੁਪਰੀਮੋ ਨੇ, ਸਮਝ ਆ ਰਿਹਾ ਜੇ ਤੁਸੀਂ ਕਹਿੰਦੇ ਧੱਕਾ ਹੋਇਆ, ਸਮਝ ਆ ਰਿਹਾ ਧੱਕਾ ਹੋਇਆ, ਅਦਾਲਤਾਂ ਤੁਹਾਨੂੰ ਇਨਸਾਫ ਦੇਣਗੀਆਂ, ਤੁਹਾਡੇ ਕੋਲ ਮੌਕਾ ਹੈ, ਤੁਸੀਂ ਉਹਨੂੰ ਹੋਰ ਤਰੀਕੇ ਨਾਲ ਪ੍ਰਚਾਰ ਕਰ ਲਓ, ਹੋਰ ਪ੍ਰੋਪਗੈਂਡਾ ਤਿਆਰ ਕਰ ਲਓ, ਜੋ ਵੀ ਕਰਨਾ ਤੁਸੀਂ ਹੈ ਨਾ, ਹੋਰ ਪ੍ਰਿਪਰੇਸ਼ਨ ਕਰ ਲਓ, ਹੋਰ ਕਿਸੇ ਤਰੀਕੇ ਦੇ ਨਜ਼ਰੀਏ ਦੇ ਨਾਲ ਲਿਆਓ ਲੋਕਾਂ ਨੂੰ, ਤਾਂ ਉਹਦਾ ਕੋਈ ਲਾਹਾ ਲੈ ਲਓ ਜੇ ਲੈਣਾ ਚਾਹੁੰਦੇ ਹੋ।
ਹੂੰ। ਬਿਲਕੁਲ। ਹੂੰ। ਜੀ। ਹਾਂ, ਬਿਲਕੁਲ।
ਤੇ ਤੁਸੀਂ ਇੱਦਾਂ ਡੰਡੇ ਖਾ ਕੇ ਗੁੱਡ ਬੁੱਕਸ 'ਚ ਆਉਣਾ ਚਾਹੁੰਦੇ ਹੋ ਤੇ ਪੰਜਾਬ ਦੇ ਲੋਕ ਫਿਰ ਭੰਡਣਗੇ ਹੀ ਤੁਹਾਨੂੰ, ਤੇ ਫਿਰ ਐਂ ਹੀ ਨਹੀਂ ਫਿਰ ਵਿਕਰਮ ਮਜੀਠੀਆ ਜੋ ਵੀ ਕਹਿੰਦੇ ਨੇ, ਤਾਂ ਫਿਰ ਤੁਸੀਂ ਬੋਲਣ ਦਾ ਮੌਕਾ ਦਿੰਦੇ ਹੋ ਤਾਂ ਕਰਕੇ ਕਹਿੰਦੇ ਨੇ।
ਬਿਲਕੁਲ ਜੀ। ਹੂੰ। ਜੀ।
ਸੋ ਮੰਤਰੀ ਸਾਹਿਬ ਇੱਕ ਵਾਰੀ ਪੰਜਾਬ 'ਚ ਆਉਣ, ਪੰਜਾਬ ਨੂੰ ਤੁਹਾਡੀ ਜ਼ਿਆਦਾ ਲੋੜ ਹੈ, ਤੇ ਪੰਜਾਬ ਦੇ ਸਿੱਖਿਆ ਨੂੰ ਤੁਹਾਡੀ ਜ਼ਿਆਦਾ ਲੋੜ ਹੈ।
ਠੀਕ ਹੈ ਜੀ।
ਪੰਜਾਬ ਦੇ ਬੱਚਿਆਂ ਦੇ ਹੁਣ ਪੇਪਰ ਹੋਏ ਨੇ, ਅਗਲਿਆਂ ਨੇ ਐਡਮਿਸ਼ਨ ਲੈਣੀ ਹੈ, ਅਗਲੇ ਕਹਿੰਦੇ ਇੱਥੇ ਟੀਚਰ ਬਿਠਾਓ, ਅਸੀਂ ਐਡਮਿਸ਼ਨ ਲਈਏ।
ਬਿਲਕੁਲ। ਜੀ।
ਤੇ ਉਹ ਟੀਚਰ ਵੀ ਜਿਹੜੇ ਧਰਨੇ ਤੇ ਬੈਠੇ ਨੇ ਉਹ ਵੀ ਕਹਿੰਦੇ ਨੇ ਹੁਣ ਨਵਾਂ ਬੈਚ ਸ਼ੁਰੂ ਹੋਣ ਲੱਗਾ, ਅਸੀਂ ਪੜ੍ਹਾਈਏ, ਆਪਣੇ ਆਪਣੇ ਕੰਮਾਂ ਤੇ ਜਾਈਏ।
ਜੀ, ਸਕੂਲਾਂ ਜੀ।
ਇੱਕ ਵਾਰੀ ਉਹਨਾਂ ਦੀਆਂ ਵੀ ਦਿੱਕਤਾਂ ਸੁਣੋ, ਨਹੀਂ ਹੱਲ ਹੁੰਦੀਆਂ ਤਾਂ ਉਹਨਾਂ ਨੂੰ ਦੱਸ ਦਿਓ।
ਜੀ।
ਮੈਂ ਤੀਸਰੀ ਵਾਰ ਅੱਜ ਇਹ ਗੱਲ ਕਰਨ ਲੱਗਾ ਆ ਕਿ ਪਹਿਲਾਂ ਵੀ ਇੱਕ ਇੱਥੇ ਆਏ ਸੀਗੇ ਮੇਰੇ ਖਿਆਲ ਨਾਲ 1158 ਕੁਛ ਇੱਦਾਂ ਹੀ ਹਨਾ, ਫਰੰਟ ਦਾ ਨਾਮ ਹੈ ਹਨਾ, ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਮੈਂ ਕਿਹਾ ਇਹ ਤੁਹਾਡੀਆਂ ਮੰਗਾਂ ਕੀ ਨੇ ਅਸਲੀ?
ਹਾਂਜੀ। ਹਾਂਜੀ ਹਾਂਜੀ, 1158, ਹਾਂਜੀ ਹਾਂਜੀ, ਫਰੰਟ ਹੈ। ਹੂੰ।
ਕਿਉਂਕਿ ਕਈ ਵਾਰ ਇਹ ਹੁੰਦਾ ਨਾ, ਹੁਣ ਤਾਂ ਟੀਚਰਾਂ ਦੀਆਂ ਹੀ ਜਥੇਬੰਦੀਆਂ ਇੰਨੀਆਂ ਨੇ, ਟੈਟ ਪਾਸ, ETT ਹੈ ਨਾ, ਹੈ ਨਾ ਇੱਦਾਂ ਦੇ।
ਹੂੰ, ਬਿਲਕੁਲ, ETT TET ਵਾਲੇ।
ਤੇ ਮੈਂ ਕਿਹਾ ਤੁਹਾਡੀਆਂ ਅਸਲੀ ਮੰਗਾਂ ਕੀ ਨੇ? ਕਹਿੰਦੇ ਭਾਈ ਸਾਹਿਬ, ਮੈਂ ਕਿਹਾ ਤੁਹਾਡੇ 1158 ਦਾ ਮਤਲਬ ਕੀ ਹੈ? ਕਹਿੰਦੇ ਅਸੀਂ ਇੰਨੇ ਲੋਕ ਬੇਰੁਜ਼ਗਾਰ ਹਾਂ, ਪੜ੍ਹੇ ਲਿਖੇ ਬੇਰੁਜ਼ਗਾਰ ਹਾਂ।
ਹੂੰ, ਪੜ੍ਹੇ ਲਿਖੇ ਬੇਰੁਜ਼ਗਾਰ।
ਮੈਂ ਕਿਹਾ ਫਿਰ ਮੰਗ ਕੀ ਆ? ਕਹਿੰਦੇ ਸਾਨੂੰ ਨਿਯੁਕਤੀ ਪੱਤਰ ਮਿਲਿਆ। ਮੈਂ ਕਿਹਾ ਫਿਰ ਦਿੱਕਤ ਕਿੱਥੇ ਆ ਰਹੀ ਹੈ?
ਹੂੰ।
ਕਹਿੰਦੇ ਅਸੀਂ ਪਹਿਲਾਂ ਹੀ ਕਿਹਾ ਸੀਗਾ ਕਿ ਮਾਮਲਾ ਪੂਰਾ ਸਬ ਜੁਡੀਸ਼ੀਅਲ ਹੈ, ਤੁਸੀਂ ਸਾਨੂੰ ਨਿਯੁਕਤੀ ਪੱਤਰ ਨਾ ਦਿਓ, ਹਾਈ ਕੋਰਟ ਨੇ ਸਟੇ ਮਾਰ ਦੇਣੀ ਹੈ। ਤੇ ਇਹਨਾਂ ਨੇ ਕਿਹਾ ਕਿ ਅਸੀਂ ਸਾਰਾ ਕੁਝ ਕਰਾ ਲਿਆ।
ਹਾਂ।
ਤੇ ਕਹਿੰਦੇ ਫਿਰ ਉਹੀ ਗੱਲ ਹੋਈ, ਇਹਨਾਂ ਨੇ ਨਿਯੁਕਤੀ ਪੱਤਰ ਦਿੱਤੇ, ਜਦੋਂ ਸਾਡੀ ਜੁਆਇਨਿੰਗ ਸੀ ਹਾਈ ਕੋਰਟ ਨੇ ਸਟੇ ਮਾਰਤੀ।
ਹੂੰ।
ਤੇ ਮੈਂ ਕਿਹਾ ਹੁਣ ਮੰਗ ਕੀ ਹੈ?
ਸਟੇ ਮਾਰਤੀ।
ਕਹਿੰਦੇ ਜਾਂ ਤਾਂ ਸਾਨੂੰ ਮੁੱਖ ਮੰਤਰੀ ਸਾਹਿਬ ਕਹਿ ਦੇਣ ਕਿ ਮੈਟਰ ਤੁਹਾਡਾ ਸਬ ਜੁਡੀਸ਼ੀਅਲ ਹੋ ਗਿਆ, ਤੁਹਾਨੂੰ ਇੰਨੇ ਸਾਲ ਲੱਗ ਸਕਦੇ ਨੇ, ਤੇ ਭਾਈ ਤੁਸੀਂ ਬਹਿ ਜਾਓ ਟਿਕ ਕੇ, ਹੋਰ ਕੰਮ ਕਰ ਲਓ।
ਸਬ ਜੁਡੀਸ਼ੀਅਲ ਆ, ਹਾਂ। ਹੂੰ। ਹੂੰ। ਕੋਈ ਹੋਰ ਕੰਮ ਕਰ ਲਓ।
ਕਹਿੰਦੇ ਅਸੀਂ ਤਾਂ ਕਰ ਲਈਏ। ਕਹਿੰਦੇ ਨਾਲ ਦੀ ਨਾਲ ਸਾਡੀ ਮੰਗ ਇਹ ਵੀ ਹੈ ਕਿ ਜਿਹੜੀਆਂ ਤੁਸੀਂ ਨੌਕਰੀਆਂ ਦੇਣ ਦਾ ਦਾਅਵਾ ਕਰਦੇ ਹੋ, ਅਸੀਂ 40,000 ਇੰਨੀਆਂ ਨੌਕਰੀਆਂ ਦੇਤੀਆਂ, ਕਹਿੰਦੇ ਉਹ 'ਚ ਵੀ 1158 ਕੱਢ ਦਿਓ ਫਿਰ।
ਹੂੰ। ਬਿਲਕੁਲ,
ਇਹ ਲਿਖੋ ਕਿ 1158 ਨੂੰ ਸਿਰਫ ਨਿਯੁਕਤੀ ਪੱਤਰ ਦਿੱਤੇ ਨੇ,
ਜਿਨ੍ਹਾਂ ਨੂੰ ਸਟੇਸ਼ਨ ਹੀ ਨਹੀਂ ਅਲਾਟ ਹੋਏ ਉਹ ਕਿਵੇਂ?
ਸਟੇਸ਼ਨ ਹੀ ਨਹੀਂ ਅਲਾਟ ਹੋਏ, ਨਿਯੁਕਤੀ ਪੱਤਰ ਦਿੱਤੇ ਨੇ।
ਹਾਂ ਬਿਲਕੁਲ।
ਕਹਿੰਦੇ ਆ ਦੋ ਮੰਗਾਂ ਕਰ ਦੇਣ ਸਾਡੀਆਂ ਪੂਰੀਆਂ, ਅਸੀਂ ਹੁਣੀ ਧਰਨਾ ਚੱਕ ਲਾਂਗੇ।
ਹਾਂ ਬਿਲਕੁਲ।
ਮੈਂ ਕਿਹਾ ਮੰਗਾਂ ਵੀ ਜਾਇਜ਼ ਨੇ, ਜੇ ਤਾਂ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ ਤਾਂ ਉਹਨਾਂ ਨੂੰ ਇਹ ਲਿਖੋ ਕਿ ਨਿਯੁਕਤੀ ਪੱਤਰ ਨੇ 1158 ਨਿਯੁਕਤੀ ਪੱਤਰ ਵੰਡੇ ਨੇ, ਨੌਕਰੀਆਂ ਨਹੀਂ ਦਿੱਤੀਆਂ।
ਹੂੰ। ਹਾਂ ਬਿਲਕੁਲ, ਵੀ ਇੰਨੇ ਅਸੀਂ ਨਿਯੁਕਤੀ ਪੱਤਰ ਵੰਡੇ ਨਾ ਕਿ ਨੌਕਰੀਆਂ ਦਿੱਤੀ।
ਤੇ ਜੇ ਦਿੱਤੀਆਂ ਨੇ ਤਾਂ ਫਿਰ ਉਹਨਾਂ ਨੂੰ ਫਿਰ ਸਵੇਰੇ ਉੱਠਦੇ ਸਟੇਸ਼ਨ ਅਲਾਟ ਕਰ ਦਿਓ। ਤੇ ਫਿਰ ਕਹਿੰਦੇ ਸਾਨੂੰ ਜਾਂ ਤਾਂ ਫਿਰ ਇਹ ਕਰ ਦੇਣ ਜਿੰਨਾ ਸਾਡਾ ਸਮਾਂ ਹੁਣ ਤੱਕ ਬਰਬਾਦ ਹੋਇਆ, 2 ਸਾਲ 3 ਸਾਲ ਪਿਛਲੀਆਂ ਸਰਕਾਰਾਂ ਦਾ ਵੀ ਗਿਣੂਗੇ ਨਾ ਅਗਲੇ, ਤੇ ਕਹਿੰਦੇ ਜਾਂ 19 ਸਾਲ ਦੀ ਤਨਖਾਹ ਦੇ ਦਿਓ ਫਿਰ ਜਦੋਂ ਅਸੀਂ ਜੁਆਇਨ ਕਰ ਰਹੇ ਹਾਂ।
ਹਾਂ ਬਿਲਕੁਲ। ਹਾਂਜੀ। ਹਾਂ ਬਿਲਕੁਲ।
ਸੋ ਹੁਣ ਬੀਬੀਆਂ ਵੀ ਇਹੀ ਉਡੀਕ ਰਹੀਆਂ ਨੇ ਕਿ ਸਾਨੂੰ ਤਾਂ ਇਹਨਾਂ ਨੇ ਇਹ ਕਿਹਾ ਸੀ ਜਦੋਂ ਪੰਜਾਬ 'ਚ ਸਰਕਾਰ ਬਣ ਗਈ ਉਦੋਂ ਤੋਂ ਹੀ ਪੈਸਾ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਆਉਣ ਲੱਗ ਜਾਏਗਾ।
ਹੂੰ। ਬਿਲਕੁਲ ਜੀ।
ਤੇ ਸੁੱਖ ਨਾਲ ਕਹਿੰਦੀਆਂ ਹੁਣ 2 ਸਾਲ ਹੋ ਗਏ, 24,000 ਰੁਪਈਆ ਹੋ ਗਿਆ, ਇਕੱਠਾ ਆਏਗਾ।
ਇਕੱਠਾ ਆਏਗਾ। ਉਹ ਬੀਬੀਆਂ ਕਹਿੰਦੀਆਂ ਇੱਕ ਪਾਸੇ ਠੀਕ ਵੀ ਹੈ, ਕਹਿੰਦੀਆਂ ਜੇ ਮਹੀਨੇ ਮਹੀਨੇ ਦਿੰਦੀਆਂ ਇਹ ਸਾਡੇ ਘਰੇ ਵਰਤੇ ਵਰਤੇ ਜਾਣੇ, ਕਹਿੰਦੇ ਹੁਣ ਇਕੱਠੇ ਆਉਣੇ।
ਹਾਂ ਨਹੀਂ, ਹੁਣ ਸਵਾਲ ਤਾਂ ਉਹੀ ਹੈ ਨਾ, ਬੀਬੀਆਂ ਇਹ ਸੋਚਦੀਆਂ ਕਿ ਕਿਤੇ ਹੁਣ 24,000 ਰੁਪਈਆ ਇਕੱਠਾ ਹੋ ਗਿਆ ਆਏਗਾ, ਕਿਤੇ 24,000 ਮਰ ਤਾਂ ਨਹੀਂ ਜਾਏਗਾ।
ਹਾਂ ਹਾਂ
ਸੋ ਹੁਣ ਇਹ ਵੀ ਸੋਚਣ ਵਾਲੀ ਗੱਲ ਹੈ, ਵੋਟ ਪਾਈ ਹੈ 1000 ਰੁਪਏ ਪਿੱਛੇ।
ਹਾਂ, ਕਿਉਂਕਿ ਵੋਟ ਪਾਈ ਆ 1000 ਰੁਪਏ ਪਿੱਛੇ।
ਸੋ ਬਹੁਤ ਸਾਰੇ ਸਵਾਲ ਨੇ, ਪਰ ਪੰਜਾਬ ਦੀ ਲੀਡਰਸ਼ਿਪ ਤੁਸੀਂ ਇਹ ਦੇਖ ਲਓ ਕਿ ਪੰਜਾਬ 'ਚ ਇਸ ਵੇਲੇ ਐਡਾ ਬੜਾ ਇੱਕ ਦੁਖਾਂਤ ਦਾ ਸਮਾਂ ਚੱਲ ਰਿਹਾ ਜੋ ਸੰਗਰੂਰ ਦੇ ਵਿੱਚ ਹੋਇਆ, ਹਨਾ, ਉਹਨੂੰ ਛੱਡ ਕੇ ਜਾਂ ਫਿਰ ਹੋਰ ਪੰਜਾਬ ਦੇ ਵਿੱਚ ਜੋ ਸਮੱਸਿਆਵਾਂ ਚੱਲ ਰਹੀਆਂ ਨੇ ਉਹਨੂੰ ਛੱਡ ਕੇ ਅਸੀਂ ਜਿਹੜੇ ਕੰਮ ਤੇ ਲੱਗੇ ਹੋਏ ਹਾਂ, ਇਹ ਵੀ ਠੀਕ, ਚਲੋ ਠੀਕ ਹੈ, ਇੱਕ ਪਾਰਟੀ ਦੀ ਮਜਬੂਰੀ ਹੁੰਦੀ ਹੈ, ਕੰਮ ਕਰਨਾ ਹੁੰਦਾ।
ਬਿਲਕੁਲ ਜੀ। ਹਾਂ। ਹੂੰ। ਬਿਲਕੁਲ। ਹਾਂਜੀ। ਜੀ।
ਹੁਣ ਪੰਜਾਬ ਦੇ ਵਿੱਚ ਵੀ ਕੁਛ ਡਰ ਬਣਿਆ ਹੋਇਆ ਆ, ਦਿੱਲੀ ਦੇ ਵਿੱਚ ਵੀ ਬਣਿਆ ਹੋਇਆ ਕਿ ਕਿਤੇ ਅਸੀਂ ਜਿਹੜਾ ਆਪਰੇਸ਼ਨ ਲੋਟਸ, ਆਪਰੇਸ਼ਨ ਲੋਟਸ ਕਰਦੇ ਸੀ ਉਹ ਸੱਚ ਨਾ ਹੋ ਜਾਏ।
ਹੂੰ। ਜੀ। ਹਾਂ ਬਿਲਕੁਲ।
ਪੰਜਾਬ ਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ ਇੱਕਦਮ ਹੀ ਪਹੁੰਚ ਗਏ ਸੀਗੇ ਵੱਡੇ ਮੰਤਰੀ ਇਹਨਾਂ ਦੇ ਕਿ ਹਰਪਾਲ ਚੀਮਾ ਹੋਰੀ, ਹਨਾ, ਪ੍ਰੈਸ ਕਾਨਫਰੰਸ ਕੀਤੀ ਕਿ ਅਸੀਂ ਬਹੁਤ ਜਲਦ ਨਾਮ ਜਨਤਕ ਕਰਾਂਗੇ।
ਹਾਂ, ਹਰਪਾਲ ਚੀਮਾ ਹੋਰਾਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ। ਹੂੰ।
2 ਸਾਲ ਦਾ ਸਮਾਂ ਹੋਣ ਲੱਗਾ, ਨਾ ਨੰਬਰ ਜਨਤਕ ਹੋਇਆ ਕਿਹੜੇ ਨੰਬਰਾਂ ਤੋਂ ਫੋਨ ਆਏ, ਨਾ ਉਹਨਾਂ ਆਗੂਆਂ ਦੇ ਨਾਮ ਹੋਏ ਜਿਹੜੇ 10 ਆਗੂਆਂ ਨੂੰ 25-25 ਕਰੋੜ ਦੇ ਕੇ ਖਰੀਦਣ ਲੱਗੇ ਸੀਗੇ, ਨਾ ਉਹ ਬੰਦਿਆਂ ਦੇ ਨਾਮ ਜਨਤਕ ਹੋਏ ਜਿਹੜੇ ਖਰੀਦਣ ਦੀ ਕੋਸ਼ਿਸ਼ ਕੀਤੀ ਹੈ।
ਬਿਲਕੁਲ ਜੀ, ਉਹ ਜਲਦ ਨਹੀਂ ਆਇਆ, ਉਹ ਬਹੁਤ ਬਹੁਤ ਦੂਰ ਜਲਦ ਹੋ ਗਿਆ। ਬਿਲਕੁਲ, ਰਿਕਾਰਡਿੰਗ ਵੀ। ਹੂੰ ਜੀ।
2 ਸਾਲ ਦਾ ਸਮਾਂ ਲੰਘ ਗਿਆ।
ਹੂੰ।
ਸੋ ਮੈਨੂੰ ਇਹ ਨਹੀਂ ਸਮਝ ਆ ਰਹੀ ਦਿੱਲੀ ਦੇ ਲੀਡਰ ਹੋਣ ਚਾਹੇ ਪੰਜਾਬ ਦੇ ਲੀਡਰ ਹੋਣ, ਮੰਤਰੀ ਵੀ ਹੋਣਗੇ, MLA ਵੀ ਹੋਣਗੇ, ਤੇ ਸਾਰਿਆਂ ਦੀ ਕੀਮਤ ਇੱਕ ਥਾਂ ਤੇ 25 ਕਰੋੜ ਹੀ ਲੱਗਦੀ ਹੈ।
ਹੂੰ, ਬਿਲਕੁਲ ਇਹ ਤੇ ਹੈ।
ਸਵਾਲ ਨੇ ਵੱਡੇ।
ਜਾਂ ਫਿਰ ਹਾਂ।
ਸੋ ਹੁਣ ਫਿਰ ਡਰ ਉਹ ਸੱਚੀ ਬਣ ਗਿਆ ਕਿ ਹੁਣ ਸਾਡੇ ਮੁੱਖ ਮੰਤਰੀ ਸਾਹਿਬ ਵੀ ਬਿਜ਼ੀ ਨੇ, ਇੱਕ ਮੁੱਖ ਮੰਤਰੀ ਸਾਹਿਬ ਉੱਥੇ ਨੇ ਤੇ ਸਾਡੇ ਜਿਹੜੇ ਨੌਜਵਾਨ ਚਿਹਰੇ ਨੇ ਉਹ ਅੱਖਾਂ ਦਾ ਇਲਾਜ ਕਰਾ ਰਹੇ ਨੇ, ਤੇ ਬਾਕੀ ਜਿਹੜੇ 2-3 ਥੰਮ ਸੀਗੇ ਉਹ ਸਾਰੇ ਹੁਣ ਅੰਦਰ ਨੇ।
ਹੂੰ। ਹੂੰ। ਬਿਲਕੁਲ
ਹੁਣ ਪਾਰਟੀ ਦਾ ਰਾਖਾ ਕੌਣ ਹੈ?
ਜੀ।
ਤੇ ਇਹ ਨਾ ਹੋਵੇ ਕਿ ਹੁਣ ਪਿੱਛੋਂ ਭਾਜਪਾ ਆਵੇ ਤੇ ਖੋਰਾ ਲਾ ਕੇ ਚੱਲ ਜਾਏ।
ਹਾਂ
ਸੋ ਬਹੁਤ ਸਾਰੇ ਡਰ ਨੇ ਪਾਰਟੀ ਨੂੰ, ਤੇ ਹੁਣ ਉਹ ਸਾਰੀ ਡਰ ਦੇ ਵਿੱਚੋਂ ਸਭ ਆਪਣੀ ਆਪਣੀ ਸਿਆਸਤ ਚਮਕਾਉਣ ਲਈ ਲੱਗੇ ਨੇ ਕਿ ਜਦੋਂ ਡੰਡੇ ਪੈ ਰਹੇ ਸੀਗੇ, ਚੱਕ ਚੱਕ ਕੇ ਧੋਇਆ ਜਾ ਰਿਹਾ ਸੀ, ਮੈਂ ਸਭ ਤੋਂ ਮੋਹਰੇ ਸੀ ਤੇ ਮੈਂ ਸਭ ਤੋਂ ਮੋਹਰੇ ਸੀ, ਤੇ ਜਦੋਂ ਫਿਰ ਮਾੜੇ ਟਾਈਮ 'ਚ ਮੈਂ ਸਭ ਤੋਂ ਮੋਹਰੇ ਸੀ ਤੇ ਹੁਣ ਚੰਗਾ ਟਾਈਮ ਆਏਗਾ ਕੱਲ੍ਹ ਨੂੰ ਤਾਂ ਮੈਂ ਸਭ ਤੋਂ ਮੋਹਰੇ ਹੋਵਾਂ।
ਬਿਲਕੁਲ, ਇਹ ਵੀ ਗੱਲ ਹੈ ਜੀ। ਹੂੰ। ਹੂੰ। ਅਸੀਂ ਮੂਹਰੇ ਸੀ ਜੀ। ਹਾਂ
ਸੋ ਇਸ ਦੌੜ ਦੇ ਵਿੱਚ ਲੱਗੇ ਹੋਏ ਨੇ ਤੇ ਪੰਜਾਬ ਫਿਰ ਤੋਂ ਆਪਣੇ ਹਾਲ ਦੇ ਉੱਤੇ ਛੱਡ ਕੇ ਜਿਹੜਾ ਨੇ ਸਭ ਆਪਣੇ ਸ਼ੀਸ਼ੇ, ਸਭ ਆਪਣੇ ਸਿਤਾਰੇ ਚਮਕਾਉਣ 'ਚ ਲੱਗੇ ਨੇ।
ਜੀ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ।
ਧੰਨਵਾਦ ਜੀ।
ਸੋ ਪੰਜਾਬ ਦੇ ਲਈ ਇੱਕ ਐਸੀ ਘੜੀ ਆਣ ਖੜੀ ਹੋਈ ਹੈ ਜਿਹਦੇ 'ਚ ਜਾਂ ਤਾਂ ਪੰਜਾਬ ਖਤਮ ਹੋ ਸਕਦਾ ਹੈ ਜਾਂ ਪੰਜਾਬ ਫਿਰ ਤੋਂ ਉੱਭਰ ਸਕਦਾ ਹੈ। ਪਰ ਇਹ ਗੱਲ ਕਰ ਰਹੇ ਹਾਂ ਇਕੱਲੇ ਪੰਜਾਬ ਦੀ, ਨਾ ਕਿ ਪੰਜਾਬ ਦੇ ਸਿਆਸਤਦਾਨਾਂ ਦੀ। ਪੰਜਾਬ ਦੇ ਸਿਆਸਤਦਾਨ ਤਾਂ ਆਪਣੇ ਵੱਡੇ ਲੀਡਰਾਂ ਨੂੰ ਬਚਾਉਣ ਦੇ ਲਈ ਪੰਜਾਬ ਨੂੰ ਲਾਵਾਰਿਸ ਛੱਡ ਕੇ ਬਾਕੀ ਹੋਰ ਰਾਜਧਾਨੀਆਂ ਦੇ ਵਿੱਚ ਪ੍ਰਦਰਸ਼ਨ ਕਰਦੇ ਫਿਰਦੇ ਆ। ਪਰ ਮਾੜੀ ਗੱਲ ਇਹ ਹੈ, ਪਰ ਵਿਚਾਰਨਯੋਗ ਗੱਲ ਇਹ ਹੈ ਕਿ ਜਿੱਥੇ ਇੱਕ ਪਾਸੇ ਦਿੱਲੀ ਦੇ ਵਿੱਚ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਉੱਥੇ ਹੀ ਪੰਜਾਬ ਦੇ ਵਿੱਚ ਇਹਨਾਂ ਹੀ ਮੰਤਰੀਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹੈ, ਪਰ ਉਹਨਾਂ ਦੇ ਉੱਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ। ਸਾਡੀ ਅੱਜ ਦੀ ਪੇਸ਼ਕਸ਼ ਦੇ ਵਿੱਚ ਸਿਰਫ ਇੰਨਾ ਹੀ। ਸਾਨੂੰ ਦਿਓ ਇਜਾਜ਼ਤ, ਤੁਸੀਂ ਜੁੜੇ ਰਹੋ Sky News Punjab ਦੇ ਨਾਲ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।